ਡੋਰ ਲੈ ਕੇ ਗਏ ਸੀ, ਉਹਦੇ ਪ੍ਰੋਪਰ ਨਾਲ ਨਹੀਂ ਆਈ ਸੀ, ਅਸੀਂ ਖੰਨੇ ਤੋਂ ਲੈ ਕੇ ਆਏ ਸੀ।
ਉਹ ਫਿਰ ਉਹ ਤਿੰਨ ਵਾਲੀ ਹੋਣੀ ਹੈ, ਚਾਰ ਵਾਲੀ।
ਤਲ ਤਖਾਂ ਦੀ ਕਿੰਨੇ ਦੀ ਪੈਂਦੀ ਹੈ ਛੋਟੀ?
ਛੋਟੀ ਇਹ ਵਾਲੀ, ਇਹ ਸਾਢੇ ਚਾਰ ਸੌ ਦੀ।
ਇਹ?
ਹਾਂ।
ਕਿਹੜੀ ਆ ਉਹ?
ਆਹ ਸਾਢੇ ਤਿੰਨ ਸੌ ਦੀ।
ਡੋਰ ਕਿੰਨੀ ਹੋਊਗੀ ਇਹਦੇ ਤੇ?
ਕਿਹਦੇ ਤੇ? ਇਹ ਤੇ ਦੋ ਨੜੇ ਤੇ ਤਿੰਨ ਨੜੇ।
ਇਹਦੇ ਤਿੰਨ ਨੜੇ ਆ।
ਇਹੋ ਜਿਹੇ ਨੂੰ ਸਮਰਾਲੇ ਦਾ ਖੰਨੇ ਤੋਂ ਸਸਤੇ ਨੇ।
ਇਹ ਕਿੰਨੇ ਦੀ ਪਊਗੀ?
ਇਹ ਵੀਰੇ ਪਊਗੀ ਸਾਢੇ ਸਤਾਈ ਸੌ ਦੀ।
ਸਤਾਈ ਸੌ ਦੀ?
ਸਾਢੇ ਸਤਾਈ ਸੌ ਦੀ।
ਬੜੀ ਮਹਿੰਗੀ ਆ।
ਫਿਰ ਹੈ।
ਇਹ ਤਾਂ ਛੋਟੀ।
ਨੜੇ ਨੇ ਨਾ।
ਤਿੰਨ ਨੜੇ ਵਾਲੀ ਕਿਹੜੀ ਆ?
ਤਿੰਨ ਨੜੇ ਵਾਲੀ ਵੀ ਮਿਲ ਜੂਗੀ।
ਉਹ ਦਿਖਾ ਦੇ। ਆ ਪਰੀਆਂ ਜੀਆਂ ਮੂਸੇ ਵਾਲੇ ਦੀਆਂ ਪੰਜ ਰੁਪਏ ਜਾਂ ਤਿੰਨ ਨੜਿਆਂ ਵਾਲੀ।
ਹਾਂਜੀ, ਤਿੰਨ ਬਟਾ ਛੇ।
ਇੱਕ ਜਿਹੜੀ ਆ ਗੱਟੂਆਂ ਤੇ ਡੋਰ ਆਉਂਦੀ ਹੈ, ਧਾਗਾ, ਇਹ ਵਧੀਆ।
ਸਾਰਾ ਧਾਗਾ ਹੀ ਹੈ।
ਇਹ ਕੀ ਰੇਟ ਪਊਗਾ?
ਸਾਢੇ ਪੰਜ ਸੌ।
ਸਾਢੇ ਪੰਜ ਸੌ ਦਾ। ਕਿੰਨੇ ਨੜੇ ਹੁੰਦੇ ਨੇ ਤੇ?
ਉਹ ਹੁੰਦੇ ਚਾਰ ਪੰਜ ਨੜੇ।
ਆ ਚਾਰ ਰੁਪਏ ਹੈ। ਉਹ ਮੁੰਡਿਆਂ ਨੂੰ ਫਿਰ ਦਿਖਾ ਦਾਂਗੇ ਉਹਨਾਂ ਨੂੰ। ਜਿਹੜੇ ਆ ਬੜੇ ਨੇ, ਜਿਹੜੇ ਆ ਨੇ।
ਇਹ ਪੰਦਰਾਂ ਰੁਪਏ ਦਾ, ਇਹ ਸੱਤ ਰੁਪਏ ਦਾ, ਦਸ ਰੁਪਏ ਦਾ।
ਉਹ ਦਸ ਰੁਪਏ ਦਾ ਹੈ। ਸੈਂਕੜਾ, ਸੈਂਕੜੇ 'ਚ ਕੋਈ ਹੈਗੀ ਉਹ?
ਸੈਂਕੜਾ ਇਹ ਵੀ ਦਿਖਾ ਲਓ।
ਕਿੰਨੇ ਦਾ ਪਊਗਾ ਸੈਂਕੜਾ ਇਹ?
ਇਹ ਛੇ ਸੌ ਰੁਪਏ ਪੈ ਜੂਗਾ।
ਛੇ ਸੌ ਦਾ?
ਸੱਤ ਸੌ ਦਾ।
ਵਧੀਆ ਯਾਰ ਉਹਦਾ ਫਿਰ। ਆਹਾ।
ਇਹ ਸਾਜਾ ਪਾ ਪੰਦਰਾਂ ਕਿੰਨਾ ਪਊ ਸੈਂਕੜਾ?
ਸੈਂਕੜਾ ਕਿੰਨੇ ਦਾ ਪਊ ਵੀਰੇ ਇਹ?
ਪੰਦਰਾਂ ਵਾਲਾ, ਪੰਦਰਾਂ ਵਾਲਾ।